ਗਰਮੀ ਬਹੁਤ ਜ਼ਿਆਦਾ ਤੇ ਸ਼ਹਿਰ ਅਸੀਂ ਆਏ ਹਾਂ ਤੇ ਆਣ ਕੇ ਮੇਰਾ ਲੰਗੋਟੀਆਂ ਆਦਾ ਕਿ ਆਪਾਂ ਨਾ ਰੋਹ ਨਹੀਂ ਪੀਣੀ ਗੀ, ਨਿੰਬੂ ਲੈਮਨ ਪੀਣਾ। ਤੇ ਅਸੀਂ ਤੁਹਾਨੂੰ ਵਿਖਾਉਣਾ ਨਿੰਬੂ ਲੈਮਨ ਕਿਸ ਤਰ੍ਹਾਂ ਬਣਦਾ। ਬੋਤਲਾਂ ਵਾਲਾ ਵੀ ਹੈਗਾ ਤੇ ਆਪਾਂ ਜ਼ਿਆਦਾ ਬਣਵਾਉਣਾ ਤਾਜ਼ਾ।
ਰੋਹ ਨਾਲ ਤਰੇ ਨਹੀਂ ਮਰਦੀ, ਰੋਹ ਨਾਲ ਤਰੇ ਨਹੀਂ ਮਰਦੀ।
ਤਾਜ਼ਾ ਕਿਸ ਤਰ੍ਹਾਂ ਬਣਦਾ, ਕਿਵੇਂ ਲੰਗੋਟ ਗਿਆ?
ਮੈਂ ਕਿਹਾ ਰੋਹ ਨਾਲ ਤਰੇ ਨਹੀਂ ਮਰਦੀ ਯਾਰ।
ਬੋਤਲ ਵਾਲਾ ਪੀਣਾ ਹੀ ਤੇ ਤਾਜ਼ਾ ਪੀਣਾ?
ਤਾਜ਼ਾ ਹੀ।
ਤਾਜ਼ਾ ਪੀਣਾ। ਲੈ ਬਣਾ ਵੀਰ ਮੇਰੇ ਸੋਹਣਾ ਤਾਜ਼ਾ, ਇਹਨੂੰ ਪਿਆਈਏ ਆਪਾਂ। ਲੈ
ਅੱਧੋਂ ਵੱਧ ਵੀ ਨਾ ਠੰਡਾ ਕਰੀ, ਅੱਧੋਂ ਵੱਧ।
ਠੰਡਾ ਹੀ ਸਵਾਦ ਲੱਗਦਾ ਅੱਜ ਕੱਲ।
ਇਹ ਅੱਧੋਂ ਵੱਧ ਹੋ ਜਾਂਦਾ ਨਾ ਕਈ ਠੰਡਾ ਐ ਕਰਾਰਾ ਜਿਹਾ ਬਣਾ।
ਚੰਗੀ ਵਧੀਆ ਕਾਲੀ ਲੂਣ ਮਿਰਚ ਪਾ।
ਲੂਣ ਹੋਰ ਸਟਾਲਾ ਵਿੱਚ। ਆਹ ਕੀ ਪਾਉਂਦੇ ਨੇ?
ਹੈ ਇਹ ਮਿੱਠਾ,
ਮੇਰੇ ਵੱਸ ਹੋਵੇ ਤਾਂ ਮੈਂ ਤਾਂ ਮਿੱਠਾ ਵੀ ਘੱਟ ਕਰ ਦਿਆਂ, ਮੈਂ ਤਾਂ ਕਰਾਰਾ ਜਿਹਾ ਪੀਣਾ ਆ।
ਆ ਨਿੰਬੂ ਲੈ।
ਮਿੱਠਾ ਯਾਰ ਹੈ ਹੁਣ ਮਿੱਠਾ ਅੱਗੇ ਵਾਲਾ ਨਹੀਂ ਨਹੀਂ ਅੱਗੇ ਵਾਲਾ ਮਿੱਠਾ ਨਹੀਂ ਰਹਿ ਗਿਆ ਹੁਣ ਵੀਰੇ, ਹੁਣ ਤਾਂ ਮਿੱਠਾ ਜ਼ਹਿਰ ਹੀ ਆ।
ਤੇਰੀਆਂ ਦਾ ਰੀਸਾਂ ਨਹੀਂ ਕੋਈ ਕਰ ਸਕਦਾ।
ਤੈਨੂੰ ਪਤਾ ਖੰਡ ਕਿਵੇਂ ਬਣਦੀ, ਵੇਖਿਆ ਹੀ ਕਦੀ ਪ੍ਰੋਸੈਸ?
ਹੂੰ ਲੈ ਜਵਾਨ। ਹਾਂਜੀ, ਆਹ ਜੀ ਨਿੰਬੂ ਲੈਵਣ,
ਜੱਗ ਨੂੰ ਪੀਣ ਮਾਰ
ਇਹ ਹੈਗਾ ਗਰਮੀ ਦਾ ਤੋਹਫਾ।
ਇੱਥੋਂ ਫੜਾ।
ਇਹਨੂੰ ਆਂਦੇ ਗਰਮੀ ਦਾ ਤੋਹਫਾ।
ਹਾਂ,
ਬਸ ਅਸੀਂ ਚੁੱਕ ਲਾਂਗੇ ਹੁਣ ਆਪੇ।
ਤੂੰ ਪੀਂਦਾ ਵਿਖਾਵਾਂਗਾ ਤੈਨੂੰ।
ਲੈ ਤੂੰ ਮਗਰ ਪੀਣਾ, ਤੂੰ ਵੀ ਪੀ। ਲੋ ਯਾਰ ਆ ਲੈ ਲੈ ਜਵਾਨੋ, ਬਣ ਗਿਆ ਨਿੰਬੂ ਲੈਵਣ ਤੇ ਆ ਗਿਆ ਨਜ਼ਾਰਾ।
ਠੰਡਾ ਕਰਾ ਦੇ।
ਆ ਨਿੰਬੂ ਲੈਵਣ ਬਣਾਉਣ ਵਾਲੀ ਮਸ਼ੀਨ, ਪੈਪ ਨਾਲ ਵਾਕਈ ਜ਼ਿਆਦਾ ਨਜ਼ਾਰਾ ਆਉਂਦਾ।
ਆ ਪੈਪ ਨਾਲ ਜ਼ਿਆਦਾ ਨਜ਼ਾਰਾ ਆਉਂਦਾ ਨਾ।
ਪੀ ਹਾਂ ਪੈਪ ਨਾਲ। ਲੈ ਵੀ ਖਿੱਚ ਗਿਆ ਕਿ ਬੜਾ ਬੰਦਾ ਖਰਾਬ। ਆਨੰਦ ਵੱਜ ਗਏ ਜਵਾਨੋ। ਇਹ ਆ ਨਿੰਬੂ ਲੈਵਣ। ਹਾਂ ਮੇਰਾ ਲੰਗੋਟ ਗਿਆ। ਕਿਵੇਂ ਬਣੀ ਗੱਲ? Okay report. ਚਲੋ ਓਕੇ ਰਿਪੋਰਟਾਂ ਹੀ ਚਾਹੀਦੀਆਂ। ਚਲੋ ਜੀ, ਹੁਣ ਅਸੀਂ ਹੁਣ ਮਿਲਦੇ ਤੁਹਾਨੂੰ ਬਾਅਦ ਚ।